ਕੇ ਬੈਠੇ ਨੇ ਕਿ ਇਕੱਲੇ ਪੰਜਾਬ ਦੇ ਕਿਸਾਨਾਂ ਦਾ ਅੰਦੋਲਨ ਆ, ਤਾਂ ਉਹ ਇਹ ਵੀਡੀਓ ਜ਼ਰੂਰ ਦੇਖ ਲੈਣ, ਤਾਂ ਸਾਂਝੀ ਵੀ ਕਰ ਦੇਣ ਕਿ ਇਹ ਇਕੱਲੇ ਪੰਜਾਬ ਦਾ ਅੰਦੋਲਨ ਨਹੀਂ ਆ ਤੇ ਇਕੱਲੇ ਕਿਸਾਨ ਨਹੀਂ ਆ ਇੱਥੇ। ਜਿਨ੍ਹਾਂ ਕੋਲ ਜ਼ਮੀਨਾਂ ਉਹ ਤਾਂ ਹੈਗੇ ਨੇ, ਜਿਨ੍ਹਾਂ ਕੋਲ ਜ਼ਮੀਰਾਂ ਨੇ ਉੱਥੇ ਉਹ ਜ਼ਿਆਦਾ ਬੈਠੇ ਨੇ। ਇਹ ਤਸਵੀਰ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ, ਇੱਕ ਨੌਜਵਾਨ ਆ। ਅਸਲ ਦੇ ਵਿੱਚ ਕਿਹਾ ਜਾਂਦਾ ਨਾ ਕਿ ਅਪਾਹਿਜ ਸਰੀਰ ਤੋਂ ਨਹੀਂ ਹੁੰਦਾ, ਅਪਾਹਿਜ ਜਿਹੜਾ ਦਿਮਾਗ ਤੋਂ ਹੁੰਦਾ ਆ। ਤਾਂ ਇਹ ਨੌਜਵਾਨ ਜਿਹੜਾ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਆ, ਕਿੱਥੋਂ ਆਏ ਹੋ?
ਸਭ ਤੋਂ ਪਹਿਲਾਂ ਬਾਈ ਸਤਿ ਸ਼੍ਰੀ ਅਕਾਲ। ਮੇਰਾ ਨਾਮ ਰਾਜਵਿੰਦਰ ਸਿੰਘ ਹੈ, ਪਿੰਡ ਰਾਇਖਾਨਾ, ਜ਼ਿਲ੍ਹਾ ਬਠਿੰਡਾ ਤੋਂ ਆਏ।
ਬਾਈ ਜੀ, ਬੇਸ਼ੱਕ ਤੁਹਾਡੀਆਂ ਲੱਤਾਂ ਕੰਮ ਨਹੀਂ ਕਰ ਰਹੀਆਂ, ਭਾਵੇਂ ਤੁਹਾਡੇ ਕੋਲ ਜ਼ਮੀਨ ਨਾ ਹੋਵੇ, ਪਰ ਜ਼ਮੀਰਾਂ ਜਾਗ ਰਹੀਆਂ ਨੇ, ਜ਼ਮੀਰਾਂ ਜਾਗ ਰਹੀਆਂ ਨੇ, ਇੱਥੇ ਪਹੁੰਚ ਰਹੇ ਹਾਂ। ਹਲੇ ਵੀ ਜਿਹੜੇ ਲੋਕ ਤੰਦਰੁਸਤ ਨੇ, ਕਈ ਘਰਾਂ ਦੇ ਵਿੱਚ ਬੈਠੇ ਨੇ, ਉਹਨਾਂ ਲੋਕਾਂ ਨੂੰ ਕੀ ਕਹੋਗੇ ਤੁਸੀਂ?
ਉਹਨਾਂ ਲੋਕਾਂ ਨੂੰ ਬਾਈ ਜੀ ਹੱਥ ਬੰਨ੍ਹ ਕੇ ਅਪੀਲ ਹੈ ਕਿ ਮੇਰਾ ਸਰੀਰ ਪੱਚੀ ਪੈਸੇ ਕੰਮ ਕਰਦਾ ਬਾਈ ਜੀ, ਪਝੱਤਰ ਕਰਦਾ ਨਹੀਂ। ਤੇ ਗੱਲ ਸਰੀਰਾਂ ਦੀ ਨਹੀਂ, ਗੱਲ ਜ਼ਮੀਰਾਂ ਦੀ ਹੁੰਦੀ ਹੈ। ਸੋ ਇਸ ਕਰਕੇ ਜਦੋਂ ਮੇਰੇ ਵਰਗੇ ਇੰਨੀ ਤਕਲੀਫ ਦੇ ਬਾਵਜੂਦ ਇੱਥੇ ਆ ਸਕਦੇ ਆ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਲੜਾਈ ਬਹੁਤ ਵੱਡੀ ਹੈ ਤੇ ਇਹਨੂੰ ਵੱਡੇ ਏਕੇ ਦੇ ਨਾਲ ਹੀ ਜਿੱਤਿਆ ਜਾਣਾ। ਤੇ ਦੂਸਰੀ ਗੱਲ, ਜਿਹੜੀਆਂ ਸਾਡੀ ਜਥੇਬੰਦੀਆਂ ਨੇ ਉਹਨਾਂ ਨੂੰ ਵੀ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਜਦੋਂ ਲੜਾਈ ਇੱਕ ਆ, ਦੁਸ਼ਮਣ ਇੱਕ ਆ, ਨਿਸ਼ਾਨਾ ਇੱਕ ਆ, ਫਿਰ ਏਕਾ ਕਿਉਂ ਨਹੀਂ? ਉਹ ਏਕੇ ਦੇ ਵਿੱਚ ਡਿੱਕਾ ਕੌਣ ਪਾ ਰਿਹਾ? ਜਿਹੜੀਆਂ ਮੰਗਾਂ ਮਸਲਿਆਂ ਤੇ ਕਹਿੰਦੇ ਵੀ ਸਾਨੂੰ ਡੱਲੇਵਾਲ ਸਾਹਿਬ ਨੇ ਸਾਨੂੰ ਦੱਸਿਆ ਨਹੀਂ, ਸਾਨੂੰ ਸੱਦਿਆ ਨਹੀਂ, ਸੇਮ ਮੰਗਾਂ ਬਾਈ ਜੀ, ਉਹੀ, ਕੋਈ ਨਵਾਂ ਤਾਂ ਕੁਝ ਵੀ ਐਡ ਨਹੀਂ, ਉਹੀ ਮੰਗਾਂ ਨੇ, ਉਹੀ ਮਸਲੇ ਨੇ, ਉਹੀ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਦੀ ਗੱਲ ਹੈ। ਤੇ ਅੱਜ ਵੀ ਜਿਹੜਾ ਇਹ ਚਾਰ ਤਰੀਕ ਨੂੰ ਟੋਹਾਣੇ ਦੇ ਵਿੱਚ ਇੱਕ ਪੈਰਲਲ ਪ੍ਰੋਗਰਾਮ ਰੱਖ ਲਿਆ, ਇਹ ਮਤਲਬ ਸਾਨੂੰ ਕਹਿਣ ਨੂੰ ਤਾਂ ਕਹਿ ਰਹੇ ਵੀ ਅਸੀਂ ਸਪੋਰਟ ਕਰ ਰਹੇ ਹਾਂ, ਤੇ ਫਿਰ ਤੁਸੀਂ ਵੀਹ ਕਿਲੋਮੀਟਰ ਤੇ ਜਾ ਕੇ ਵੱਖਰੇ ਉੱਥੇ ਸਪੋਰਟ ਕਰਨ, ਫਿਰ ਇਸੇ ਇੱਥੇ ਆ ਜਾਂਦੇ ਧਰਨਾ ਜਾਂ ਕੋਈ ਹੋਰ ਪੰਜਾਬ 'ਚ ਕਿਤੇ ਕਰ ਲੈਂਦੇ ਤੁਸੀਂ। ਸੋ ਇਸ ਕਰਕੇ ਉਹਨਾਂ ਸਾਰਿਆਂ ਨੂੰ ਬੇਨਤੀ ਆ ਵੀ ਜਦ ਤੱਕ ਸਾਡਾ ਏਕਾ ਨਹੀਂ ਹੁੰਦਾ, ਏਕਾ ਜ਼ਰੂਰੀ ਹੈ। ਤੇ ਜੇ ਇਸ ਤਰ੍ਹਾਂ ਕਰੀ ਜਾਣਗੇ ਜਿਵੇਂ ਹੁਣ ਵੱਡੀਆਂ ਜਥੇਬੰਦੀਆਂ ਦੇ ਜਿਹੜੇ ਥੱਲੜਾ ਕੇਡਰ ਟੁੱਟ ਟੁੱਟ ਕੇ ਆ ਰਿਹਾ ਬਾਈ ਆਪ ਮਾਰੇ, ਹਨਾ। ਸੋ ਇਹਨਾਂ ਨੂੰ ਸੋਚਣਾ ਚਾਹੀਦਾ ਵੀ ਕਿਤੇ ਨਾ ਕਿਤੇ ਤੁਹਾਡੀ ਜਿਹੜੀ ਪਾਲਿਸੀ ਆ ਜਾਂ ਜਿਹੜੀ ਤੁਹਾਡੀ ਸੋਚ ਆ ਉਹਦੇ 'ਚ ਫਰਕ ਹੈ। ਤਾਂ ਜਦੋਂ ਨਿਸ਼ਾਨਾ ਇੱਕ ਆ, ਦੁਸ਼ਮਣ ਇੱਕ ਆ, ਤੇ ਅਸੀਂ ਇੱਕੇ ਨਾਲ ਜਿਵੇਂ ਪਹਿਲਾਂ ਸੀ ਉਦੋਂ ਵੀ ਵੱਡਾ ਤਕੜੇ ਹੋਣ ਦੀ ਸਾਨੂੰ ਲੋੜ ਹੈ। ਤੇ ਅਖੀਰ ਦੇ ਵਿੱਚ ਮੈਂ ਇਹੀ ਇੱਕ ਦੋ ਲਾਈਨਾਂ ਬੋਲ ਕੇ ਸਮਾਪਤੀ ਕਰੂੰ ਬਾਈ ਜੀ ਕਿ ਕਰਨਾ ਹੈ ਸ਼ੁਕਰੀਆ ਇੱਕ ਮਿਹਰਬਾਨ ਦਾ, ਡੱਲੇਵਾਲ ਸਾਹਿਬ ਲਈ ਇਹ ਸ਼ਬਦ ਨੇ ਬਾਈ ਜੀ। ਕਰਨਾ ਹੈ ਸ਼ੁਕਰੀਆ ਇੱਕ ਮਿਹਰਬਾਨ ਦਾ, ਲਫ਼ਜ਼ਾਂ ਨੇ ਸਾਥ ਦਿੱਤਾ ਜੇ ਕਦੀ ਜ਼ੁਬਾਨ ਦਾ। ਹਿੰਮਤਾਂ ਦੇ ਅੱਗੇ ਹਾਰੀਆਂ ਨੇ ਸਭੇ ਹੀ ਤਾਕਤਾਂ, ਹਿੰਮਤਾਂ ਦੇ ਅੱਗੇ ਹਾਰੀਆਂ ਨੇ ਸਭੇ ਹੀ ਤਾਕਤਾਂ, ਪਾਣੀ ਵੀ ਚੀਰ ਸਕਦਾ ਏ ਸੀਨਾ ਚਟਾਨ ਦਾ, ਪਾਣੀ ਵੀ ਚੀਰ ਸਕਦਾ ਏ ਸੀਨਾ ਚਟਾਨ ਦਾ। ਲੋਕ ਕਹਿੰਦੇ ਕਿ ਪੱਥਰ ਤੇ ਬੂੰਦ ਅਸਰ ਨਹੀਂ ਕਰਦੀ, ਪਰ ਲਗਾਤਾਰ ਜੇ ਪੱਥਰ ਤੇ ਪਾਣੀ ਜਾਵੇ ਪੱਥਰ ਵੀ ਟੁੱਟ ਜਾਂਦਾ ਬਾਈ। ਸੋ ਇਸ ਕਰਕੇ ਇਹ ਲਗਾਤਾਰ ਸਾਨੂੰ ਜਿਹੜਾ ਸੰਘਰਸ਼ ਚਲਾਉਣਾ ਪੈਣਾ ਬਾਈ। ਹਾਂਜੀ।
ਬਾਕੀ ਹੀ ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਸੀ ਕਿ ਏਕਾ ਤੇ ਸਬਰ ਜਿਤਾਉਂਦਾ, ਜਦੋਂ ਲੜਾਈ ਇੱਕ ਆ, ਮੁੱਦੇ ਇੱਕ ਨੇ, ਤਾਂ ਫਿਰ ਵੱਖੋ ਵੱਖਰੀ ਡਫਲੀਆਂ, ਅੰਦੋਲਨ ਸਾਰਿਆਂ ਦਾ ਸਾਂਝਾ। ਇੱਥੋਂ ਸਾਫ਼ ਪਤਾ ਲੱਗਦਾ ਕਈ ਲੋਕ ਨਾ ਜਿਹੜੇ ਇਹ ਧਾਰਨਾ ਬਣਾ ਕੇ ਬੈਠੇ ਨੇ ਕਿ ਇਕੱਲੇ ਪੰਜਾਬ ਦੇ ਕਿਸਾਨਾਂ ਦਾ ਅੰਦੋਲਨ ਆ, ਤਾਂ ਉਹ ਇਹ ਵੀਡੀਓ ਜ਼ਰੂਰ ਦੇਖ ਲੈਣ, ਤਾਂ ਸਾਂਝੀ ਵੀ ਕਰ ਦੇਣ ਕਿ ਇਹ ਇਕੱਲੇ ਪੰਜਾਬ ਦਾ ਅੰਦੋਲਨ ਨਹੀਂ ਆ ਤੇ ਇਕੱਲੇ ਕਿਸਾਨ ਨਹੀਂ ਆ ਇੱਥੇ। ਜਿਨ੍ਹਾਂ ਕੋਲ ਜ਼ਮੀਨਾਂ ਉਹ ਤਾਂ ਹੈਗੇ ਨੇ, ਜਿਨ੍ਹਾਂ ਕੋਲ ਜ਼ਮੀਰਾਂ ਨੇ ਉੱਥੇ ਉਹ ਜ਼ਿਆਦਾ ਬੈਠੇ ਨੇ। ਇਹ ਤਸਵੀਰ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ, ਇੱਕ ਨੌਜਵਾਨ ਆ। ਅਸਲ ਦੇ ਵਿੱਚ ਕਿਹਾ ਜਾਂਦਾ ਨਾ ਕਿ ਅਪਾਹਿਜ ਸਰੀਰ ਤੋਂ ਨਹੀਂ ਹੁੰਦਾ, ਅਪਾਹਿਜ ਜਿਹੜਾ ਦਿਮਾਗ ਤੋਂ ਹੁੰਦਾ ਆ। ਤਾਂ ਇਹ ਨੌਜਵਾਨ ਜਿਹੜਾ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਆ, ਕਿੱਥੋਂ ਆਏ ਹੋ?
ਸਭ ਤੋਂ ਪਹਿਲਾਂ ਬਾਈ ਸਤਿ ਸ਼੍ਰੀ ਅਕਾਲ। ਮੇਰਾ ਨਾਮ ਰਾਜਵਿੰਦਰ ਸਿੰਘ ਹੈ, ਪਿੰਡ ਰਾਇਖਾਨਾ, ਜ਼ਿਲ੍ਹਾ ਬਠਿੰਡਾ ਤੋਂ ਆਏ।
ਬਾਈ ਜੀ, ਬੇਸ਼ੱਕ ਤੁਹਾਡੀਆਂ ਲੱਤਾਂ ਕੰਮ ਨਹੀਂ ਕਰ ਰਹੀਆਂ, ਭਾਵੇਂ ਤੁਹਾਡੇ ਕੋਲ ਜ਼ਮੀਨ ਨਾ ਹੋਵੇ, ਪਰ ਜ਼ਮੀਰਾਂ ਜਾਗ ਰਹੀਆਂ ਨੇ, ਜ਼ਮੀਰਾਂ ਜਾਗ ਰਹੀਆਂ ਨੇ, ਇੱਥੇ ਪਹੁੰਚ ਰਹੇ ਹਾਂ। ਹਲੇ ਵੀ ਜਿਹੜੇ ਲੋਕ ਤੰਦਰੁਸਤ ਨੇ, ਕਈ ਘਰਾਂ ਦੇ ਵਿੱਚ ਬੈਠੇ ਨੇ, ਉਹਨਾਂ ਲੋਕਾਂ ਨੂੰ ਕੀ ਕਹੋਗੇ ਤੁਸੀਂ?
ਉਹਨਾਂ ਲੋਕਾਂ ਨੂੰ ਬਾਈ ਜੀ ਹੱਥ ਬੰਨ੍ਹ ਕੇ ਅਪੀਲ ਹੈ ਕਿ ਮੇਰਾ ਸਰੀਰ ਪੱਚੀ ਪੈਸੇ ਕੰਮ ਕਰਦਾ ਬਾਈ ਜੀ, ਪਚੱਤਰ ਕਰਦਾ ਨਹੀਂ। ਤੇ ਗੱਲ ਸਰੀਰਾਂ ਦੀ ਨਹੀਂ, ਗੱਲ ਜ਼ਮੀਰਾਂ ਦੀ ਹੁੰਦੀ ਹੈ। ਸੋ ਇਸ ਕਰਕੇ ਜਦੋਂ ਮੇਰੇ ਵਰਗੇ ਇੰਨੀ ਤਕਲੀਫ ਦੇ ਬਾਵਜੂਦ ਇੱਥੇ ਆ ਸਕਦੇ ਆ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਲੜਾਈ ਬਹੁਤ ਵੱਡੀ ਹੈ ਤੇ ਇਹਨੂੰ ਵੱਡੇ ਏਕੇ ਦੇ ਨਾਲ ਹੀ ਜਿੱਤਿਆ ਜਾਣਾ। ਤੇ ਦੂਸਰੀ ਗੱਲ, ਜਿਹੜੀਆਂ ਸਾਡੀ ਜਥੇਬੰਦੀਆਂ ਨੇ ਉਹਨਾਂ ਨੂੰ ਵੀ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਜਦੋਂ ਲੜਾਈ ਇੱਕ ਆ, ਦੁਸ਼ਮਣ ਇੱਕ ਆ, ਨਿਸ਼ਾਨਾ ਇੱਕ ਆ, ਫਿਰ ਏਕਾ ਕਿਉਂ ਨਹੀਂ? ਉਹ ਏਕੇ ਦੇ ਵਿੱਚ ਡਿੱਕਾ ਕੌਣ ਪਾ ਰਿਹਾ? ਜਿਹੜੀਆਂ ਮੰਗਾਂ ਮਸਲਿਆਂ ਤੇ ਕਹਿੰਦੇ ਵੀ ਸਾਨੂੰ ਡੱਲੇਵਾਲ ਸਾਹਿਬ ਨੇ ਸਾਨੂੰ ਦੱਸਿਆ ਨਹੀਂ, ਸਾਨੂੰ ਸੱਦਿਆ ਨਹੀਂ, ਸੇਮ ਮੰਗਾਂ ਬਾਈ ਜੀ, ਉਹੀ, ਕੋਈ ਨਵਾਂ ਤਾਂ ਕੁਝ ਵੀ ਐਡ ਨਹੀਂ, ਉਹੀ ਮੰਗਾਂ ਨੇ, ਉਹੀ ਮਸਲੇ ਨੇ, ਉਹੀ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਦੀ ਗੱਲ ਹੈ। ਤੇ ਅੱਜ ਵੀ ਜਿਹੜਾ ਇਹ ਚਾਰ ਤਰੀਕ ਨੂੰ ਟੋਹਾਣੇ ਦੇ ਵਿੱਚ ਇੱਕ ਪੈਰਲਲ ਪ੍ਰੋਗਰਾਮ ਰੱਖ ਲਿਆ, ਇਹ ਮਤਲਬ ਸਾਨੂੰ ਕਹਿਣ ਨੂੰ ਤਾਂ ਕਹਿ ਰਹੇ ਵੀ ਅਸੀਂ ਸਪੋਰਟ ਕਰ ਰਹੇ ਹਾਂ, ਤੇ ਫਿਰ ਤੁਸੀਂ ਵੀਹ ਕਿਲੋਮੀਟਰ ਤੇ ਜਾ ਕੇ ਵੱਖਰੇ ਉੱਥੇ ਸਪੋਰਟ ਕਰਨ, ਫਿਰ ਇਸੇ ਇੱਥੇ ਆ ਜਾਂਦੇ ਧਰਨਾ, ਜਾਂ ਕੋਈ ਹੋਰ ਪੰਜਾਬ 'ਚ ਕਿਤੇ ਕਰ ਲੈਂਦੇ ਤੁਸੀਂ। ਸੋ ਇਸ ਕਰਕੇ ਉਹਨਾਂ ਸਾਰਿਆਂ ਨੂੰ ਬੇਨਤੀ ਆ ਵੀ ਜਦ ਤੱਕ ਸਾਡਾ ਏਕਾ ਨਹੀਂ ਹੁੰਦਾ, ਏਕਾ ਜ਼ਰੂਰੀ ਹੈ। ਤੇ ਜੇ ਇਸ ਤਰ੍ਹਾਂ ਕਰੀ ਜਾਣਗੇ ਜਿਵੇਂ ਹੁਣ ਵੱਡੀਆਂ ਜਥੇਬੰਦੀਆਂ ਦੇ ਜਿਹੜੇ ਥੱਲੜਾ ਕੇਡਰ ਟੁੱਟ ਟੁੱਟ ਕੇ ਆ ਰਿਹਾ ਬਾਈ ਜੀ ਆਪ ਮਾਰੇ, ਹਨਾ। ਸੋ ਇਹਨਾਂ ਨੂੰ ਸੋਚਣਾ ਚਾਹੀਦਾ ਵੀ ਕਿਤੇ ਨਾ ਕਿਤੇ ਤੁਹਾਡੀ ਜਿਹੜੀ ਪਾਲਿਸੀ ਆ ਜਾਂ ਜਿਹੜੀ ਤੁਹਾਡੀ ਸੋਚ ਆ ਉਹਦੇ 'ਚ ਫਰਕ ਹੈ। ਤਾਂ ਜਦੋਂ ਨਿਸ਼ਾਨਾ ਇੱਕ ਆ, ਦੁਸ਼ਮਣ ਇੱਕ ਆ, ਤੇ ਅਸੀਂ ਇੱਕੇ ਨਾਲ ਜਿਵੇਂ ਪਹਿਲਾਂ ਸੀ ਉਦੋਂ ਵੀ ਵੱਡਾ ਤਕੜੇ ਹੋਣ ਦੀ ਸਾਨੂੰ ਲੋੜ ਹੈ। ਤੇ ਅਖੀਰ ਦੇ ਵਿੱਚ ਮੈਂ ਇਹੀ ਇੱਕ ਦੋ ਲਾਈਨਾਂ ਬੋਲ ਕੇ ਸਮਾਪਤੀ ਕਰੂੰ ਬਾਈ ਜੀ ਕਿ ਕਰਨਾ ਹੈ ਸ਼ੁਕਰੀਆ ਇੱਕ ਮਿਹਰਬਾਨ ਦਾ, ਡੱਲੇਵਾਲ ਸਾਹਿਬ ਲਈ ਇਹ ਸ਼ਬਦ ਨੇ ਬਾਈ ਜੀ। ਕਰਨਾ ਹੈ ਸ਼ੁਕਰੀਆ ਇੱਕ ਮਿਹਰਬਾਨ ਦਾ, ਲਫ਼ਜ਼ਾਂ ਨੇ ਸਾਥ ਦਿੱਤਾ ਜੇ ਕਦੀ ਜ਼ੁਬਾਨ ਦਾ। ਹਿੰਮਤਾਂ ਦੇ ਅੱਗੇ ਹਾਰੀਆਂ ਨੇ ਸਭੇ ਹੀ ਤਾਕਤਾਂ, ਹਿੰਮਤਾਂ ਦੇ ਅੱਗੇ ਹਾਰੀਆਂ ਨੇ ਸਭੇ ਹੀ ਤਾਕਤਾਂ। ਪਾਣੀ ਵੀ ਚੀਰ ਸਕਦਾ ਏ ਸੀਨਾ ਚਟਾਨ ਦਾ, ਪਾਣੀ ਵੀ ਚੀਰ ਸਕਦਾ ਏ ਸੀਨਾ ਚਟਾਨ ਦਾ। ਲੋਕ ਕਹਿੰਦੇ ਕਿ ਪੱਥਰ ਤੇ ਬੂੰਦ ਅਸਰ ਨਹੀਂ ਕਰਦੀ, ਪਰ ਲਗਾਤਾਰ ਜੇ ਪੱਥਰ ਤੇ ਪਾਣੀ ਜਾਵੇ ਪੱਥਰ ਵੀ ਟੁੱਟ ਜਾਂਦਾ ਬਾਈ। ਸੋ ਇਸ ਕਰਕੇ ਇਹ ਲਗਾਤਾਰ ਸਾਨੂੰ ਜਿਹੜਾ ਸੰਘਰਸ਼ ਚਲਾਉਣਾ ਪੈਣਾ ਬਾਈ। ਹਾਂਜੀ।
ਵਾਕਈ ਹੀ ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਸੀ ਕਿ ਏਕਾ ਤੇ ਸਬਰ ਜਤਾਉਂਦਾ, ਜਦੋਂ ਲੜਾਈ ਇੱਕ ਆ, ਮੁੱਦੇ ਇੱਕ ਨੇ, ਤਾਂ ਫਿਰ ਵੱਖੋ ਵੱਖਰੀ ਡਫਲੀਆਂ ਕਿਉਂ ਵਜਾਉਣੀਆਂ?